ਇੱਕ ਭਾਈ ਜ਼ਿਮੀਂਦਾਰ ਤੇ ਬਾਣੀਏ ਦੀ ਲਿਹਾਜ਼ ਪੈ ਗਿਆ ਵਿਧੀ।
ਹੂੰ।
ਬਾਣੀਏ ਦੇ ਘਰੇ ਥੋੜੀ ਜਿਹੀ ਗਰੀਬੀ, ਜ਼ਿਮੀਂਦਾਰ ਦੀ ਤਰੌਤੀ।
ਅੱਛਾ।
ਜ਼ਿਮੀਂਦਾਰ ਕੋਲੇ ਪੈਸਾ ਟਕਾ।
ਹਾਂ।
ਵਪਾਰ ਸ਼ੁਰੂ ਕਰ ਲਿਆ ਦੋਨਾਂ ਨੇ।
ਹੂੰ।
ਜ਼ਿਮੀਂਦਾਰ ਕਹਿੰਦਾ ਵੀ ਮੇਰੇ ਨਾਲ ਵਪਾਰ ਚ ਰਲ ਜਾ, ਆਪਾਂ ਮੈਸਾਂ ਖਰੀਦ ਲਿਆ ਕਰਾਂਗੇ, ਆਮਦਨ ਹੋਣ ਲੱਗ ਜੂ।
ਹੂੰ। ਠੀਕ ਹੈ।
ਕਹਿੰਦਾ ਵੀ ਚੰਗਾ।
ਹੂੰ।
ਦੋਨਾਂ ਨੇ ਭਾਈ ਘਰੋਂ ਸਹੁੰ ਖਾ ਕੇ ਤੁਰ ਪਏ ਵੀ ਆਪਾਂ ਕਿਸੇ ਨੇ ਬੇਈਮਾਨਾ ਨਹੀਂ ਕਰਨਾ।
ਠੀਕ ਹੈ।
ਕਹਿੰਦਾ ਵੀ ਚੰਗਾ। ਜਾਂਦਾ ਜਾਂਦਾ ਬਾਣੀਏ ਦਾ ਤੈਨੂੰ ਪਤਾ ਦਿਮਾਗ ਵੱਧ ਹੁੰਦਾ।
ਹੂੰ।
ਜ਼ਿਮੀਂਦਾਰ ਨੂੰ ਕਹਿੰਦਾ ਮੈਸਾਂ ਲਿਆ ਕੇ ਬੰਨੇਗਾ ਕਿੱਥੇ?
ਹੂੰ।
ਮੇਰੇ ਤਾਂ ਥਾਂ ਨਹੀਂ।
ਹੂੰ।
ਉਹ ਕਹਿੰਦਾ ਵੀ ਕਿਰਾਏ ਤੇ। ਕਹਿੰਦਾ ਵੀ ਫਿਰ ਤਾਂ ਦਾੜੀ ਨੂੰ ਮੁੱਛਾਂ ਵੱਧ ਜਾਣਗੀਆਂ, ਉਨੇ ਦੀਆਂ ਮੈਸਾਂ ਨਹੀਂ ਹੋਇਆ ਕਰਨੀਆਂ ਜਿੰਨਾ ਕਿਰਾਏ ਵਾਲਾ ਬਣ ਲੈ ਲਿਆ ਕਰੂ।
ਹੂੰ। ਹੂੰ।
ਦੋ ਮੈਸਾਂ ਆਪਾਂ ਮਸਾਂ ਖਰੀਦਿਆ ਕਰਾਂਗੇ, ਮਹੀਨਾ ਤਾਂ ਹੀ ਰਿਹਾ ਕਰੂ।
ਹਾਂ।
ਉਹ ਕਹਿੰਦਾ ਫਿਰ ਮੇਰੇ ਵਾਲੇ ਘਰੇ ਬੰਨ੍ਹਣਾ। ਕਹਿੰਦਾ ਚੱਲ ਐਂ ਕਰ ਲੈ।
ਹੂੰ।
ਉਹਨੇ ਭਈ ਜ਼ਿਮੀਂਦਾਰ ਨੇ ਤੁਰ ਪਏ।
ਹੂੰ।
ਕਹਿੰਦਾ ਵੀ ਸੇਠਾ ਮੈਂ ਸੋ ਲਵਾਂਗੇ ਜਿਹੜੀ ਤੇਰੇ ਪਸੰਦ ਆਇਆ ਕਰੂ।
ਹੂੰ।
ਕਹਿੰਦਾ ਵੀ ਚੰਗਾ।
ਹੂੰ।
ਬਾਣੀਆਂ ਭਈ ਮੈਂ ਸਭ ਦਿਲਾ। ਹੁਣ ਬਾਣੀ ਨੂੰ ਕਿ ਵਿਚਾਰਾ ਰੋਜ਼ ਮੈਸਾਂ ਖਰੀਦਦਾ ਸੀ, ਕਿਹੜਾ ਰੋਜ਼ ਮੈਸਾਂ ਘਰੇ ਰਹਿੰਦੀ ਸੀ ਉਹਨਾਂ ਦੇ? ਮੈਂ ਤਾਂ ਹੀ ਨਹੀਂ ਤੀ।
ਹੂੰ। ਹੂੰ।
ਬਾਣੀਆਂ ਚੱਡਾ ਨਾ ਦੇਖਿਆ ਕਰੇ, ਲੈਣਾ ਨਾ ਦੇਣਾ ਨਾ, ਸਿੰਗਾਂ ਵਾਲੇ ਪਾਸੇ ਆ ਕੇ ਖੜ ਜਾ ਕਰੇ ਮੈਂ ਦੇ।
ਹਾਂ।
ਜ਼ਿਮੀਂਦਾਰ ਨੂੰ ਕਿਹਾ ਕਰੇ ਤੇ ਸਿੰਗ ਵੱਡੇ ਨੇ।
ਹਾਂ।
ਉਹ ਕਹਿੰਦਾ ਅੱਛਾ, ਕਹਿੰਦਾ ਹਾਂ।
ਹੂੰ।
ਉਹ ਕਹਿੰਦੇ ਚੱਲ ਗਾਹਾਂ ਵਗ ਚੱਲਦੇ ਆਂ।
ਹੂੰ।
ਕਹਿੰਦੇ ਗਾਹਾਂ ਵਗ ਚੱਲਦੇ ਆਂ।
ਹਾਂ।
ਗਾਹਾਂ ਵਗ ਗਏ।
ਹੂੰ।
ਉਹਨੇ ਆਖਿਆ ਵੀ ਸਿੰਗ ਤਾਂ ਲੋਟ ਨੇ, ਪੂਛ ਵਾਲੇ ਪਾਸੇ ਹੋ ਕੇ ਖੜ ਗਿਆ।
ਹੂੰ।
ਕਹਿੰਦਾ ਊਂ ਤਾਂ ਤੇਰੀ ਮਰਜ਼ੀ ਹੈ, ਪੂਛ ਵੱਡੀ ਹੈ।
ਹੂੰ।
ਉਹ ਕਹਿੰਦਾ ਚੱਲ ਗਾਹਾਂ ਚੱਲਦੇ ਆਂ।
ਹੂੰ।
ਗਾਹਾਂ ਵਗ ਗਏ ਤੀਜੀ ਮੈਂ ਤੇ।
ਹੂੰ।
ਕਹਿੰਦਾ ਵੀ ਹੁਣ ਇਹਦਾ ਤਾਂ ਦੇਖ ਲੈ ਕੋਈ ਨੁਕਸ ਨਹੀਂ।
ਹੂੰ।
ਨੁਕਸ ਤਾਂ ਕੋਈ ਨਹੀਂ, ਮਗਰਲੀਆਂ ਲੱਤਾਂ ਛੋਟੀਆਂ ਨੇ। ਉਹ ਕਹਿੰਦਾ ਜਰਾ ਠੀਕ ਹੈ।
ਅੱਛਾ।
ਫੜ ਕੇ ਬਾਹੋਂ ਬਾਣੀ ਨੂੰ ਬਾਹਰ ਕੱਢ ਲਿਆ ਅਗਲੇ ਦੇ ਘਰੋਂ।
ਹਾਂ।
ਕਹਿੰਦਾ ਮੈਨੂੰ ਐਂ ਦੱਸ ਤੇਰੀ ਸੁਰਤ ਚ, ਕਹਿੰਦਾ ਤੁਹਾਡੇ ਘਰੇ ਮੈਂਸ ਹੈਗੀ ਤੀ?
ਹੂੰ। ਹੂੰ।
ਉਹ ਕਹਿੰਦਾ ਨਾ, ਸਾਡੇ ਤਾਂ ਮੈਂਸ ਨਹੀਂ ਤੀ।
ਹਾਂ।
ਕਹਿੰਦਾ ਤੂੰ ਐਂ ਦੱਸ ਵੀ ਨਾ ਤਾਂ ਲੱਤਾਂ ਨੇ ਦੁੱਧ ਦੇਣਾ, ਨਾ ਸਿੰਗ ਦੇਣ, ਨਾ ਦੇਵੇ ਪੂਛ, ਥੱਲੋਂ ਚੱਡਾ ਦੇਖਿਆ ਕਰ ਮੈਂ ਇਹਦਾ ਵੀ ਚੱਡਾ ਹੈਗਾ ਦੁੱਧ ਵਾਲਾ, ਉਹ ਵਿਕਦੀ ਹੁੰਦੀ ਹੈ।
ਹਾਂ। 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 ਹਾਂ।
ਕਹਿੰਦਾ ਫਿਰ ਤੇ ਮੈਨੂੰ ਪਹਿਲਾਂ ਦੱਸਣਾ ਦੀ।
ਹਾਂ।
ਉਹ ਕਹਿੰਦਾ ਪਹਿਲਾਂ ਕਿਉਂ, ਮੈਂ ਤੈਨੂੰ ਵਪਾਰ ਚ ਲਾਇਆ ਤੈਨੂੰ ਆਖਿਆ ਵੀ ਤੇਰੀ ਪਸੰਦ ਦੀ ਮੈਂ ਲਵਾਂਗੇ, ਤੂੰ ਤਾਂ ਸਾਰੇ ਪਿੰਡ ਚ ਘੁੰਮ ਕੇ ਪਸੰਦ ਹੀ ਨਹੀਂ ਕਰਦਾ, ਫਿਰ ਤਾਂ ਆਪਾਂ ਚਲਾਈ ਖੜਿਆ ਵਪਾਰ।
ਹਾਂ। ਹਾਂ। ਹਾਂ।
ਹੁਣ ਭਾਈ ਬਾਣੀ ਨੂੰ ਐ ਵੀ ਜੇ ਮਾੜੀ ਮੈਂਸ ਲੈਤੀ ਕੀ ਘਾਟਾ ਨਾ ਪੈ ਜੇ ਮੈਂ ਦੇਊਂ ਕਿੱਥੋਂ, ਉਹ ਗਰੀਬੀ ਤੀ।
ਹਾਂ। ਹਾਂ।
ਬਾਣੀ ਨੂੰ ਐ ਤੀ ਵੀ ਜੱਟ ਨੂੰ ਐ ਤੀ ਵੀ ਜੇ ਅੱਧੀ ਮੈਂਸ ਚੋਂ ਘਾਟਾ ਪੈ ਜੂ ਤਾਂ ਨਹੀਂ, ਹਾਂ ਭਾਈ ਚੱਲ ਜੂ ਕੰਮ।
ਜੱਟ ਤਕੜਾ ਸੀ। ਹਾਂ।
ਬਾਣੀ ਨੇ ਭਾਈ ਗੱਲ ਮੁੱਕਦੀ ਕਰ ਤਿੰਨ ਕੁ ਮੈਸਾਂ ਚਾਰ ਖਰੀਦ ਲਈਆਂ, ਫਿਰਦਾਂ ਤੁਰਦਿਆਂ ਨੇ, ਡਰਦੇ ਡਰਾਉਂਦੇ ਨੇ।
ਹੂੰ। ਹੂੰ। ਹੂੰ।
ਜਦੋਂ ਮੰਡੀ ਆ ਵੀ ਮੰਡੀ ਤੇ ਲੈ ਗਏ ਮੈਸਾਂ, ਉਹ ਕਦੇ ਤਿੰਨੇ ਚਾਰੇ ਨਫੇ ਨਾਲ ਵਿਕ ਗਈਆਂ।
ਹੂੰ। ਹੂੰ।
ਬਾਣੀਏ ਨੇ ਤਾਂ ਵੀ ਰਾਤ ਨੂੰ ਲੱਗ ਗਿਆ ਪਿਆ ਉਂਗਲਾਂ ਭੰਨਣ।
ਹਾਂ।
ਉਹਨੇ ਆਖਿਆ ਵੀ ਆਪਾਂ ਸੱਤ ਹਜ਼ਾਰ ਦੀ ਮੈਂਸ ਲੈਤੀ ਆ, ਨੌ ਦੀ ਵਿਕ ਗਈ।
ਹਾਂ।
ਗਾਹਾਂ ਜਿਹਨੇ ਆਪਾਂ ਤੋਂ ਲੈਤੀ ਆ ਉਹ ਇੱਕ ਮਹੀਨੇ ਨੂੰ ਉਹਨੂੰ ਗਿਆਰਾਂ ਦੀ ਵੇਚੂ, ਦੂਜਾ ਗਾਹਾਂ ਵਾਲੇ ਮਹੀਨੇ ਨੂੰ ਤੇਰਾਂ ਦੀ ਵੇਚੂ।
ਹੂੰ। ਹੂੰ।
ਇਹ ਤਾਂ ਛੇ ਮਹੀਨਿਆਂ ਚ ਭਾਵੇਂ ਦੀ ਬਲਾਈ ਪੈਸੇ ਦੀ ਹੋ ਜੂ।
ਹੂੰ।
ਤੇ ਉਹਨੇ ਪਈ ਦਾ ਲੈ ਇੱਕ ਦੋ ਸੌਦਿਆਂ 'ਚ ਗਿਆ ਵਪਾਰ, ਉਹਨੂੰ ਹਿਸਾਬ ਲਾ ਲਾ ਕੇ ਬਾਣੀ ਦਾ ਦਿਮਾਗ ਕਰਨ ਵਾਲਾ ਹੋ ਗਿਆ।
ਹੂੰ।
ਬਾਣੀ ਨੇ ਸੋਚਿਆ ਵੀ ਇਹ ਤਾਂ ਆਪਾਂ ਤਾਂ ਇਕੱਲੇ ਚਲਾਈਏ ਕੰਮ, ਵੀ ਆਪਾਂ ਜ਼ਿਮੀਂਦਾਰ ਤੋਂ ਕੀ ਲੈਣਾ, ਆਪਣੇ ਕੋਲ ਦੋ ਤਿੰਨ ਮੈਸਾਂ ਦੇ ਪੈਸੇ ਹੈਗੇ ਨੇ, ਵੀ ਗਾਹਾਂ ਦੇ ਗਾਹਾਂ ਰਲੀ ਜਾਣਗੇ।
ਹੂੰ। ਹੂੰ। ਹੂੰ।
ਉਹਨੇ ਤਾਂ ਵੀ ਕੰਮ ਚਲਾ ਲਿਆ।
ਹੂੰ।
ਹੁਣ ਐ ਤਾਂ ਹਿਸਾਬ ਨਾਲ ਲਾਇਆ ਵੀ ਇਹ ਤਾਂ ਐ ਨਹੀਂ ਪਤਾ ਹੱਥ ਨੂੰ ਤਿੰਨ ਸਮੇਂ ਵਿਕ ਜੇ।
ਹੂੰ।
ਮੈਂ ਤਾਂ ਕੀ ਹੁੰਦਾ ਹੁੰਦਾ ਵਪਾਰੀਆਂ ਦਾ ਕੀ ਹੁੰਦਾ, ਵਿਕੇ ਨਾ ਤਾਂ ਮਹੀਨਾ ਖੜੀ ਰਹੀ।
ਹਾਂ। ਹੂੰ।
ਬਾਣੀਆਂ ਨੇ ਮਹੀਨੇ ਮਹੀਨੇ ਦਾ ਹਿਸਾਬ ਲਾ ਕੇ ਛੇ ਮਹੀਨੇ ਰੱਖ ਲਈਆਂ ਮੈਸਾਂ ਘਰੇ।
ਅੱਛਾ।
ਵੀ ਦੁੱਗਣਿਆਂ ਦੀਆਂ ਹੋ ਜਾਣਗੀਆਂ।
ਹੂੰ।
ਉਹ ਛੇ ਮਹੀਨਿਆਂ ਚ ਤੋਕੜਾਂ ਹੋ ਕੇ ਦੁੱਧ ਫੜ ਚਲੀਆਂ।
ਹੂੰ, ਘਾਟੇ ਹੋ।
ਫਿਰ ਅਗਲੇ ਨੇ ਕੀ ਲੈਣਾ?
ਹੂੰ।
ਜ਼ਿਮੀਂਦਾਰ ਕੋਲੇ ਗਿਆ, ਕਹਿੰਦਾ ਯਾਰ ਮੈਂ ਤਾਂ ਐਂ ਕਰਕੇ ਹਿਸਾਬ ਲਾ ਲਿਆ ਵੀ ਛੇ ਮਹੀਨਿਆਂ ਚ ਤਾਂ ਇੰਨੇ ਦੀਆਂ ਹੋ ਜਾਣਗੀਆਂ, ਕਹਿੰਦਾ ਤਾਂ ਦੁੱਧ ਵੀ ਹਟ ਹਟ ਗਈਆਂ, ਹੁਣ ਦੁੱਧ ਤੋਂ ਬਿਨਾਂ ਕੀ ਕਰਾਉਣੀ ਅਗਲੇ ਨੇ?
ਹੂੰ। ਹੂੰ। ਹੂੰ।
ਕਹਿੰਦਾ ਉਹ ਸੇਠਾ, ਛੇ ਮਹੀਨਿਆਂ ਚ ਤਾਂ ਇਹ ਕਹਿੰਦਾ ਖਬਰ ਹੈ ਕੈ ਕਾਰਡ ਬਾੜ ਘੁੰਮਦੀਆਂ ਨੇ।
ਹੂੰ।
ਤੂੰ ਤਾਂ ਕਹਿੰਦਾ ਐ ਹਿਸਾਬ ਲਾ ਲਿਆ ਵੀ ਕਹਿੰਦਾ ਘਾਟਾ ਵੀ ਦੇਣੀਆਂ ਕਿਸੇ ਨੂੰ।
ਹੂੰ।
ਕਹਿੰਦਾ ਹੁਣ ਫੇਰ?
ਹੂੰ।
ਕਹਿੰਦਾ ਚੱਲ ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਹੋਰ ਸਾਂਭ ਲੈ, ਛੇ ਮਹੀਨੇ ਮੂਹਰੇ ਸੂਪੀਆਂ ਚ ਦੋ ਦੋ ਵੇਚਦੀ।
ਹੂੰ।
ਕਹਿੰਦਾ ਚੰਗਾ।
ਹੂੰ।
ਛੇ ਮਹੀਨਿਆਂ ਪਿੱਛੋਂ ਭਾਈ ਉਦੋਂ ਨੂੰ ਰੇਟ ਵੱਧ ਗਿਆ, ਦੋ ਸਾਲ ਹੋ ਗਿਆ।
ਹੂੰ।
ਕਿ ਹੁਣ ਜਿੱਦਾਂ ਹੁਣ ਵੀਹ ਹਜ਼ਾਰ ਦੀ ਮੈਂ ਆਉਂਦੇ ਸਾਲ ਨੂੰ ਪੱਚੀ ਤੀਹ ਦੀ ਹੋ ਗਈ।
ਹੂੰ।
ਆਟੋਮੈਟਿਕ ਵੱਧ ਗਈ ਉਹ ਤਾਂ।
ਹੂੰ। ਹੂੰ।
ਹੁਣ ਉਹਨੇ ਸੋਚਿਆ ਵੀ ਮੇਰਾ ਸਾਲਾ ਆਪਾਂ ਨੇ ਵੀ ਇੰਨੇ ਦੀ ਲੈਤੀ ਤੇ ਇੰਨੇ ਦੀ ਹੋ ਗਈ, ਦੁੱਗਣਿਆਂ ਦੀ ਹੋ ਗਈ।
ਹੂੰ।
ਤੇ ਜ਼ਿਮੀਂਦਾਰ ਨੂੰ ਬੋਲਦਾ, ਕਹਿੰਦਾ ਵੀ ਤੂੰ ਤਾਂ ਮੂਰਖ ਆ ਜੱਟਾ।
ਹੂੰ।
ਕਹਿੰਦਾ ਕਿਉਂ?
ਹੂੰ।
ਕਹਿੰਦਾ ਮੈਂ ਐਸੇ ਲਿਆਉਣਾ, ਦੂਜੇ ਦਿਨ ਹੱਥ ਨੂੰ ਵੇਚ ਦਿੰਦਾ। ਹੁਣ ਕਹਿੰਦਾ ਸਾਲ ਭਰ ਸਾਮੀ ਐ, ਨੌ ਹਜ਼ਾਰ ਦੀ ਲਿਆ ਦੀ ਅਠਾਰਾਂ ਉੱਨੀ ਹਜ਼ਾਰ ਦੀ ਵਿਕ ਗਈ।
ਹੂੰ। ਹੂੰ।
ਕੀ ਆ? ਕਹਿੰਦਾ ਕਿ ਉਹ ਕਹਿੰਦਾ ਉਹ ਮੈਂ ਤਾਂ ਇੱਕ ਦੋ ਟੋਕਰੀਆਂ ਤੂੜੀ ਦੀਆਂ ਪਾਉਣਾ ਹੈ, ਤੀਜੀ ਟ- ਪਾਉਣ ਪਾਉਂਦਾ ਨਹੀਂ, ਪਹਿਲਾਂ ਵੇਚ ਦਿੰਦਾ।
ਹੂੰ। ਹੂੰ। ਹੂੰ।
ਤੂੰ ਹੁਣ ਸਾਲ ਭਰ ਦੇ ਤਾਂ ਖਰਚਾ ਜੋੜ ਕਿੰਨਾ ਬਣ ਗਿਆ?
ਹੂੰ।
ਜਾਂ ਸਾਲ ਭਰ ਸਾਮੀਆਂ ਨੇ।
ਹੂੰ।
ਤੈਂ ਦੇਖ ਲਿਆ ਵੀ ਦੁੱਗਣੇ ਦੀ ਵੇਚਤੀ।
ਹੂੰ।
ਕਹਿੰਦਾ ਦੁੱਗਣਾ ਖਾ ਨਹੀਂ ਗਈਆਂ।
ਹੂੰ।
ਜਦੋਂ ਬਾਣੀ ਨੇ ਹਿਸਾਬ ਲਾਇਆ, ਉਹਨੇ ਆਖਿਆ ਵੀ ਤਾਂ ਘਾਟੇ ਦਾ ਬਣ ਜਾਏ।
ਹੂੰ।
ਬਾਣੀਆ ਕਹਿੰਦਾ ਵੀ ਐਂ ਕਰ, ਸਾਂਝਾ ਵਪਾਰੀ ਫੇਰ ਚਲਾ, ਇਕੱਲੇ ਤੋਂ ਨਹੀਂ ਲੋਟ ਆਉਂਦਾ।
ਹੂੰ।
ਕਹਿੰਦਾ ਚੱਲ ਸਾਂਝਾ ਚਲਾ ਲੈ।
ਹੂੰ।
ਦੋਨੇ ਜਾਣੇ ਵਪਾਰ ਲ- ਕਰਨ ਤੁਰ ਪਏ।
ਹੂੰ।
ਜਦੋਂ ਖਾਸੀ ਦੂਰ ਲੰਘ ਗਏ, ਮੂਹਰੇ ਇੱਜੜ ਬੈਠਾ ਜਾਲੀ।
ਹੂੰ। ਹੂੰ।
ਜ਼ਿਮੀਂਦਾਰ ਕਹਿੰਦਾ ਪਾਣੀ ਪੀ ਕੇ ਚੱਲਦੇ ਇਹਨਾਂ ਕੋਲੇ, ਨਾ ਆਰਾਮ ਕਰਦੇ ਆ।
ਹੂੰ। ਹੂੰ।
ਕਹਿੰਦਾ ਚੰਗਾ। ਬਹਿ ਗਏ ਭਈ। ਉਹਨਾਂ ਦੇ ਬੈਠੇ ਬੈਠੇ ਕਸਾਈ ਆ ਗਿਆ ਬੱਕਰੇ ਖਰੀਦਣ ਜਾਲੀਆਂ ਤੋਂ।
ਹੂੰ। ਹੂੰ।
ਕਸਾਈ ਨੇ ਬੱਕਰਿਆ ਜਦੋਂ ਆਇਆ, ਕਹਿੰਦਾ ਵੀ ਉਹ ਬੱਕਰੇ ਦਾ ਕਿੰਨੇ ਪੈਸੇ? ਇੰਨੇ ਪੈਸੇ। ਉਹਦੇ ਕਿੰਨੇ? ਇੰਨੇ। ਜਾਲੀਆਂ ਨੇ ਹੁਣ ਮੰਗਣੀ ਨੇ ਆਪਦੇ ਹਿਸਾਬ ਨਾਲ।
ਹੂੰ।
ਬਾਣੀਆ ਦਿਮਾਗ ਤੇ ਲੜਾਈ ਗਈ, ਭੈਣ ਦਾ ਯਾਰ ਚੀਜ਼ ਛੋਟੀ ਜਿਹੀ ਆ, ਪੈਸੇ ਖਾਸੇ ਵਟਾਉਂਦੀ ਹੈ, ਵੀ ਨਾ ਥਾਂ ਘੱਟ ਰੁਕੂ, ਵੀ ਇਹੀ ਕੰਮ ਨਾ ਚਲਾ ਲਈਏ।
ਹੂੰ। ਹੂੰ।
ਬਾਣੀਆ ਉਹਦੇ ਦਿਮਾਗ 'ਚ।
ਹੂੰ।
ਜਦੋਂ ਭਾਈ ਉਹਨਾਂ ਨੇ ਜਦੋਂ ਪੰਜ ਚਾਰ ਬੱਕਰਿਆਂ ਦੀਆਂ ਸਾਈਆਂ ਫੜਾਤੀਆਂ ਕਸਾਈ ਨੇ,
ਹੂੰ।
ਤੇ ਬੱਕਰੇ ਜਦੋਂ ਗਿਣ ਕੇ ਪੈਸੇ ਫੜਾਉਣ ਲੱਗਿਆ, ਬਾਣੀਆਂ ਗਿਣੀ ਗਿਆ ਨਾਲ ਹੁੰਦੇ।
ਹਾਂ, ਵੀ ਇੰਨੇ ਨੇ।
ਵੀ ਇੰਨੇ ਦੇ ਹੋ ਗਏ।
ਹੂੰ।
ਜਦੋਂ ਭਾਈ ਕਸਾਈ ਬੱਕਰੇ ਲੈ ਕੇ ਵਗ ਗਿਆ, ਉਹ ਜਾਲੀਆਂ ਨੂੰ ਬੋਲਦਾ ਬਾਣੀਆਂ, ਕਹਿੰਦਾ ਇਹ ਦੱਸੋ ਵੀ ਇਹ ਕਿੰਨੇ ਕੁ ਚਿਰ ਦੇ ਤੀ?
ਹੂੰ।
ਕਹਿੰਦੇ ਵੀ ਹੈਗੇ ਤੀ ਪੰਜ ਛੇ ਛੇ ਸੱਤ ਸੱਤ ਮਹੀਨਿਆਂ ਦੇ।
ਹੂੰ।
ਕਹਿੰਦੇ ਵੀ ਐਂ ਦੱਸੋ ਵੀ ਬੱਕਰੀ ਲੈਣ 'ਚ ਫਾਇਦਾ ਕਿ ਮੈਂਸ ਲੈਣ 'ਚ ਫਾਇਦਾ ਹੈ?
ਹੂੰ।
ਹੁਣ ਜਿਹੜਾ ਜਿਹਾ ਕਿੱਤਾ ਕਰਦਾ ਤਾਂ ਉਹ ਜੀ ਦੱਸੂ।
ਹੂੰ।
ਜਾਲੀ ਕਹਿੰਦੇ ਜੀ ਮੈਸਾਂ ਵਾਲੇ ਨੂੰ ਪਤਾ ਹੋਊ, ਮੈਸਾਂ ਦਾ, ਸਾਨੂੰ ਤਾਂ ਬੱਕਰੀਆਂ ਬਾਰੇ ਪੁੱਛ ਲੈ, ਫਾਇਦਾ ਹੀ ਹੈ।
ਹੂੰ।
ਕਹਿੰਦਾ ਕਿਵੇਂ? ਕਹਿੰਦਾ ਇੱਕ ਬੱਕਰੀ ਦੋ ਤਿੰਨ ਮੇਮਣੇ ਦੇ ਦਿੰਦੀ ਹੈ, ਛੇ ਮਹੀਨੇ ਪਿੱਛੋਂ ਸੂ ਪੈਂਦੀ ਹੈ।
ਹੂੰ। ਹਾਂ।
ਬਾਣੀ ਨੇ ਤਾਂ ਭਈ ਉੱਥੇ ਹੀ ਬੈਠੇ ਨੇ ਲਾ ਲਿਆ ਸਾਹਿਬ।
ਹੂੰ।
ਕਹਿੰਦਾ ਵੀ ਜੇ ਦੋ ਮੇਮਣੇ ਵੀ ਦੋ ਇੱਕ ਬੱਕਰੀ ਸੱਤ ਸੌ ਦੀ ਲਵਾਂਗੇ ਤਾਂ ਛੇ ਮਹੀਨੇ ਸਾਂਭ ਕੇ ਚੌਦਾਂ ਸੌ ਦੇ ਹੋ ਗਏ।
ਹੂੰ। ਹੂੰ।
ਦੋ ਬੱਕਰੀਆਂ ਵੱਟੇ ਇੱਕ ਦੋ ਮੇਮਣੇ ਵਿਕਦੇ ਨੇ।
ਹਾਂ।
ਵੀ ਮੈਸਾਂ ਦੇ ਮਾਰ ਗੋਲੀ, ਬੱਕਰੀਆਂ ਖਰੀਦ।
ਹੂੰ।
ਉਹ ਤਾਂ ਪੀੜੇ ਹੈਗੇ ਸੀ ਪੰਜ ਚਾਰ ਸੌ ਰੁਪਈਆ ਨੇ ਬੱਕਰੀਆਂ ਖਰੀਦ ਲਈਆਂ, ਪੰਜ ਸੱਤ ਸੌ ਜਿਹਾ ਜਿਹਾ ਹੈਗਾ ਸੀ ਕੋਲ ਉਹ ਟਾਈਮ 'ਚ।
ਹੂੰ।
ਬੱਕਰੀਆਂ ਪੰਜ ਚਾਰ ਲੈ ਕੇ ਘਰੇ ਆ ਗਿਆ।
ਹੂੰ।
ਮੰਜੇ ਤੇ ਚਾਰ ਚੁਫੇਰੇ ਬੰਨ੍ਹ ਲੀਆਂ ਪਾਵੇ ਨਾ ਵੀ ਕਿਹੜਾ ਥਾਂ ਰੋਕਦੀਆਂ ਨੇ।
ਹੂੰ। ਹੂੰ।
ਭੇਦੇ ਨੇ ਲੈ ਜਾ ਕਰੇ ਛੱਡ ਕੇ। ਬੇਈਮਾਨਾ ਹੋ ਗਿਆ ਬਾਣੀਏ ਦੇ ਢਿੱਡ 'ਚ ਵੀ ਜ਼ਿਮੀਦਾਰ ਨੂੰ ਤਾਂ ਹੁਣ ਸੂਹ ਨਹੀਂ, ਵੀ ਆਪਾਂ ਸੂਹ ਵਾਲੇ ਹੋ ਗਏ।
ਹੂੰ। ਹੂੰ।
ਉਹ ਜਿਵੇਂ ਦੱਸਦੇ ਨੇ ਕਿ ਜਿਹਨੂੰ ਕਿਹਦਾ ਪੈਸਾ ਜਿਵੇਂ ਨਚਾਉਂਦਾ ਉਹ ਨੱਚਦਾ।
ਹੂੰ।
ਉਹ ਭਾਈ ਮੇਰਾ ਸਾਲਾ ਕੁਦਰਤ ਮਾਲਕ ਦੀ, ਜਿਹੜੀ ਬੱਕਰੀ ਸੂਵੇ ਤਿੰਨ ਮੇਮਣੇ ਦੇ ਦਿਆ ਕਰੇ, ਜਿਹੜੀ ਸੂਵੇ ਤਿੰਨ ਮੇਮਣੇ ਦੇ ਦਿਆ ਕਰੇ। ਬਾਣੀਆ ਤਾਂ ਭਈ ਮੇਰਾ ਸਾਲਾ ਦਿਮਾਗ ਲੜਾਈ ਗਿਆ ਬੈਠਾ।
ਹੂੰ।
ਪਾਲੀ ਰੱਖ ਲਿਆ ਛੋਟਾ ਮੋਟਾ ਕੋਈ ਚਾਰਨ ਤੇ।
ਹਾਂ। ਹਾਂ।
ਤੇਰੇ ਚ ਹੋ ਗਿਆ ਬਾਣੀਆ ਤਾਂ।
ਹਾਂ।
ਕੋਈ ਬਾਣੀਆਂ ਨੂੰ ਕਹਿੰਦੇ ਜੇ ਦੋ ਇੱਕ ਰੁਪਈਆ ਕਿਹਾ, ਜੇ ਇੱਕ ਰੁਪਈਏ ਤਾਂ ਦਸ ਬਣਾ ਦਿੰਦਾ।
ਹੂੰ।
ਆਪਾਂ ਤਾਂ ਮੇਰਾ ਸਾਲਾ ਦਸਾਂ ਤੋਂ ਇੱਕ ਰੁਪਈਆ ਰਹਿ ਜਾਂਦਾ।
ਹੂੰ।
ਆਪਾਂ ਨੌ ਖਾ ਜਾਂਦੇ ਹਾਂ।
ਹਾਂ।
ਤੇ ਉਹਨੇ ਭਈ ਬਾਣੀਏ ਨੇ ਤਾਂ ਹੌਲੀ ਹੌਲੀ ਤਰੇਉਤੀ ਚ ਕਰ ਲਿਆ, ਜ਼ਿਮੀਂਦਾਰ ਨੂੰ ਘਾਟੇ ਪੈਣ ਲੱਗ ਗਿਆ।
ਹੂੰ।
ਕੋਈ ਡੰਗਰ ਕੋਈ ਢਿੱਲਾ ਮੱਠਾ ਹੋ ਗਿਆ, ਕੋਈ ਕੁਛ ਹੋ ਗਿਆ, ਕੋਈ ਕੁਛ ਹੋ ਗਿਆ, ਜ਼ਿਮੀਂਦਾਰ ਰਗੜਿਆ ਗਿਆ।
ਹੂੰ।
ਤਾਂ ਜ਼ਿਮੀਂਦਾਰ ਉਹਦੇ ਕੋਲੇ ਆਇਆ ਬਾਣੀਏ ਦੇ।
ਹੂੰ।
ਕਹਿੰਦਾ ਉਹ ਭਰਾਵਾ, ਟਾਈਮ ਟਾਈਮ ਦੇ ਰਾਗ ਨੇ।
ਹੂੰ।
ਇੱਕ ਟਾਈਮ ਤੈਨੂੰ ਮੈਂ ਤੇ ਵਪਾਰ ਚ ਰਲਾਇਆ ਸੀ, ਤੇਰੇ ਘਰੇ ਗਰੀਬੀ ਸੀ, ਮੈਂ ਤੈਨੂੰ ਦੇਖ ਵਧੀਆ ਤਰੌਤੀ ਚ ਕਰ ਲਿਆ।
ਹੂੰ। ਹੂੰ। ਹੂੰ।
ਹੁਣ ਕਹਿੰਦਾ ਅੱਜ ਮੇਰੇ ਘਰੇ ਗਰੀਬੀ ਆ, ਤੂੰ ਮੈਨੂੰ ਨਾਲ ਰਲਾ ਵੀ ਮੈਂ ਵਪਾਰ ਚਲਾਈਏ।
ਹੂੰ। ਹੂੰ।
ਉਹ ਕਹਿੰਦਾ ਜਿਹੜਾ ਮੈਂ ਕਹੂੰ ਉਹ ਚਲਾ।
ਹੂੰ।
ਕਹਿੰਦਾ ਵੀ ਚੰਗਾ। ਕਹਿੰਦਾ ਵੀ ਬੱਕਰੀਆਂ ਹੀ ਖਰੀਦਾਂਗੇ।
ਹੂੰ।
ਕਹਿੰਦਾ ਵੀ ਸੱਤ ਵਚਨ।
ਹੂੰ।
ਬੱਕਰੀਆਂ ਭਈ ਖਰੀਦ ਲਿਆ ਕਰਨ। ਉਹ ਕਹਿੰਦਾ ਵੀ ਗੱਲ ਸੁਣ ਲੈ ਮੇਰੀ, ਕਹਿੰਦਾ ਜ਼ਿਮੀਂਦਾਰ ਕਹਿੰਦਾ ਕਹਿੰਦਾ ਹਾਂ।
ਹੂੰ।
ਕਹਿੰਦਾ ਆਪਾਂ ਬੱਕਰੀਆਂ ਲੈ ਆਉਂਦੇ ਆ ਵੀ ਵੇਚ ਦਿੰਦੇ ਆ, ਲੈ ਆਉਂਦੇ ਆ ਵੇਚ ਦਿੰਦੇ ਆ, ਵੀ ਵਪਾਰ ਤਾਂ ਠੀਕ ਹੈ, ਪਰ ਇਹਦੇ ਬਾਰੇ ਦੁੱਧ ਦਾ ਬਾਰੇ ਕੋਈ ਪੁੱਛਦੇ ਨਹੀਂ ਆਪਾਂ ਨੂੰ।
ਹੂੰ। ਹੂੰ।
ਬੱਕਰੀ ਦੇ ਵੀ ਦੁੱਧ ਕਿੰਨਾ ਦਿੰਦੀ ਹੈ।
ਹੂੰ। ਹੂੰ।
ਬਾਣੀਆ ਬੋਲਦਾ, ਭੋਲਿਆ ਜੱਟਾ, ਕਹਿੰਦਾ ਹੈ ਰਹੇਗਾ ਨਾ ਜੱਟ ਦਾ ਜੱਟੀ।
ਹੂੰ।
ਕਹਿੰਦਾ ਕਿਉਂ? ਕਹਿੰਦਾ ਜੇ ਅਗਲਾ ਦੁੱਧ ਬਾਰੇ ਪੁੱਛਦਾ ਤੇ ਤਾਂ ਤਾਂ ਤੂੰ ਕਹਿੰਦਾ ਠੂਠਾ ਮੰਗਣ ਵਾਲਾ ਫੜਨ ਵਾਲਾ ਹੋ ਗਿਆ।
ਹਾਂ।
ਇਹ ਬਿਨਾਂ ਦੁੱਧ ਵਾਲੀ ਚੀਜ਼ ਹੈ, ਸੁੱਕੀ ਸਿੱਧੀ ਹੈ, ਜਿਵੇਂ ਮਰਜ਼ੀ ਵੇਚਦਾ ਜਿਵੇਂ ਮਰਜ਼ੀ ਲੈ ਲੈ।
ਹਾਂ।
ਆਪਾਂ ਕੀ ਕਹਿੰਦਾ ਅਗਲੇ ਤੋਂ ਲੇਵਾ ਦੇਖਣ ਜਾਂਦੇ ਹਾਂ।
ਹਾਂ।
ਤੂੰ ਤਾਂ ਅਗਲੇ ਦੀਆਂ ਮੈਸਾਂ ਥੱਲੇ ਪਹਿਲਾਂ ਲੇਵਾ ਦੇਖਦਾ, ਇਹਨੂੰ ਖੋਲ ਕੇ ਦਿਖਾ, ਇਹਨੂੰ ਮਾਂਗਰ ਕਰ, ਇਹਨੂੰ ਮੂਹਰੇ ਕਰ, ਇਹਦਾ ਨਾ ਮਾਂਗਰ ਨਾ ਮੂਹਰੇ, ਪੈਸੇ ਫੜਾ, ਮੋਢਿਆਂ ਤੇ ਧਰ ਲਿਆ ਮੁੱਦੇ ਨੂੰ, ਨਾ ਤੋਰਨ ਦੀ ਲੋੜ ਹੈ।
ਹੂੰ।
ਕਹਿੰਦਾ ਤੂੰ ਤਾਂ ਕਲਨ ਨਾ ਜਾ ਜੱਟਾ।
ਹਾਂ।
ਚੱਲ ਭਈ ਥੋੜਾ ਘਣਾ ਟਾਈਮ ਲੰਘਿਆ ਉਹਨਾਂ ਦਾ।
ਹੂੰ।
ਇਤਨੇ ਮੇਰਾ ਹਲਾ ਬਾਣੀਆ ਢਿੱਲਾ ਹੋ ਗਿਆ।
ਹੂੰ।
ਬਾਣੀਆ ਤੋਂ ਢਿੱਲਾ ਹੋ ਗਿਆ। ਜ਼ਿਮੀਂਦਾਰ ਨੇ ਸੋਚਿਆ ਵੀ ਵੀ ਆਪਾਂ ਹੁਣ ਬਾਣੀਆ ਤਾਂ ਹਿਸਾਬ ਕਿਤਾਬ ਆਪਾਂ ਤੋਂ ਲੈ ਨਹੀਂ ਸਕਦਾ।
ਹੂੰ।
ਬਾਣੀਏ ਨੇ ਵੀ ਮੇਰੇ ਹੈ ਨੇ ਆਪਦਾ ਮੁੰਡਾ ਲਾਤਾ ਨਾਲ।
ਨਾਲ। ਹੂੰ।
ਕਹਿੰਦਾ ਵੀ ਐਂ ਕਰੀਂ, ਛੋਟੀ ਤੋਂ ਛੋਟੀ ਚੀਜ਼ ਖਰੀਦੀ, ਵੱਡੀ ਨਾ ਖਰੀਦੀ।
ਹੂੰ। ਹੂੰ।
ਵੀ ਜ਼ਿਮੀਂਦਾਰ ਤੈਨੂੰ ਜੇ ਕਹਿਣ ਵੀ ਲੱਗਿਆ ਵੀ ਅੱਜ ਮੈਂ ਐਸ ਖਰੀਦ ਲਈ, ਘੋੜੀ ਖਰੀਦ ਲਈ, ਇਹੀ ਜਿਹੀ ਚੀਜ਼ ਨਾ ਖਰੀਦੀ।
ਹੂੰ। ਹੂੰ।
ਉਹਨਾਂ ਇਹਦੀ ਵੀ ਬੱਕਰੀ ਤੋਂ ਛੋਟੀ ਕੋਈ ਹੁੰਦੀ ਨਹੀਂ,
ਹੂੰ।
ਵੀ ਬੱਕਰੀ ਤੋਂ ਛੋਟੀ ਤਾਂ ਕੁਛ ਹੁੰਦੀ ਨਹੀਂ।
ਹਾਂ।
ਕਹਿੰਦਾ ਛੋਟੀ ਤੋਂ ਛੋਟੀ ਚੀਜ਼ ਖਰੀਦੀ।
ਹੂੰ।
ਕਹਿੰਦਾ ਵੀ ਚੰਗਾ।
ਹੂੰ।
ਬਾਣੀ ਦਾ ਮੁੰਡਾ ਵੀ ਹਕਲਾ ਨਤੀ।
ਤੇ ਦੋਨੇ ਜਾਨੇ ਜਾਂਦੇ ਨੇ ਬੱਕਰੀਆਂ ਲਾਲਾ ਖਰੀਦਣ।
ਹੂੰ।
ਹੁਣ ਬੱਕਰੀਆਂ ਵਾਲੇ ਦੇ ਨਾਲ ਹਮੇਸ਼ਾ ਸ਼ਿਕਾਰੀ ਕੁੱਤਾ ਹੁੰਦਾ ਸੀ।
ਹੂੰ।
ਬਾਣੀ ਦਾ ਮੁੰਡਾ ਬੈਠਾ ਰਿਹਾ, ਬੈਠਾ ਰਿਹਾ ਢੂਡੀ ਤੇ ਹੱਥ ਧਰ ਕੇ। ਉਹਨੇ ਆਖਿਆ ਵੀ ਬਾਬੂ ਜੀ ਨੇ ਕਿਹਾ ਤੀ ਵੀ ਛੋਟੀ ਤੋਂ ਛੋਟੀ ਚੀਜ਼ ਖਰੀਦ ਲਈ, ਵੀ ਕੁੱਤੇ ਤੋਂ ਛੋਟੀ ਤਾਂ ਕੋਈ ਹੋਣੀ ਨਹੀਂ।
ਫੇਰ?
ਵੀ ਤਾਂ ਬੱਕਰੀ ਤਾਂ ਫਿਰ ਵੀ ਵੱਡੀ ਐ, ਉਹ ਕੁੱਤਾ ਤਾਂ ਅੱਧਾ ਹੀ ਐ।
ਹੂੰ।
ਤੇ ਜ਼ਿਮੀਂਦਾਰ ਨੂੰ ਤਾਂ ਭਈ ਬੋਲਣ ਹੀ ਨਹੀਂ ਦਿੱਤਾ। ਕਹਿੰਦਾ ਵੀ ਐਂ ਦੱਸੋ ਕੁੱਤੇ ਦੇ ਕਿੰਨੇ ਪੈਸੇ ਨੇ?
ਹੂੰ।
ਉਹ ਵੀ ਗਾਂ ਜਾਲੀ ਵੀ ਕੰਨ ਚੱਕ ਗਿਆ।
ਹੂੰ।
ਵੀ ਬਾਣੀਏ ਦਾ ਪੁੱਤ ਕੁੱਤੇ ਤੇ ਹੋ ਗਿਆ ਬੇਈਮਾਨ, ਕੁੱਤਾ ਵੀ ਹੁਣ ਫੁੱਲ ਪੈਸਿਆਂ ਦਾ ਵੇਚਾਂਗੇ।
ਹੂੰ।
ਉਹਨੇ ਬੱਕਰੀਆਂ ਵਾਲੇ ਬਾਣੀਏ ਨੇ ਫੜਾਏ ਤੇ ਉਹਨੂੰ ਵੀ ਸੌਦੇ ਚ ਪਾ ਦੀ।
ਹੂੰ।
ਉਹ ਬਾਣੀਏ ਦੇ ਮੁੰਡੇ ਨੇ ਜੱਟ ਦੇ ਪਰਾਂ ਫਿਰਦੇ ਫਿਰਦੇ ਕੁੱਤਾ ਲੈ ਲਿਆ।
ਹੂੰ।
ਆਉਂਦਾ ਰੱਸੀ ਫੜੀ।
ਹੂੰ।
ਹੁਣ ਬ- ਜ਼ਿਮੀਂਦਾਰ ਨੇ ਭਈ ਆਦੀਆਂ ਚਾਰ ਬੱਕਰੀਆਂ ਖਰੀਦਣੀ ਤੇ ਉਦੋਂ ਪੈਸੇ ਅੱਧ ਦੇ ਪਾਉਂਦਾ ਤੀ ਉਹ।
ਹੂੰ।
ਬਾਣੀਆ ਭਈ ਆਉਂਦਿਆਂ ਨੂੰ ਭਈ ਬੈਠਾ ਕੁਰਸੀ ਤੇ ਢੂੰ ਲਾਈ।
ਹੂੰ।
ਉਹ ਢਿੱਲਾ।
ਹੂੰ।
ਵੀ ਆਉਣ ਵਾਲਾ ਮੁੰਡਾ ਤੇ ਜ਼ਿਮੀਂਦਾਰ ਬੱਕਰੀਆਂ ਖਰੀਦ ਕੇ ਲੈ ਕੇ ਆਉਣਗੇ।
ਹੂੰ।
ਕਿਉਂਕਿ ਭਈ ਉਹ ਗਾਹਾਂ ਬਾਹਰ ਚ ਆਉਂਦਾ ਮੇਰਾ ਸਾਲਾ ਮੇਮਣੇ ਮਗਰ ਪੈ ਗਿਆ।
ਹੂੰ।
ਛੜਾਕ ਤੋਂ ਇੱਕ ਦੋ ਮੇਮਣੇ ਪਾੜਤੇ ਕੁੱਤੇ ਨੇ।
ਹੂੰ।